ਲਾਈਵ ਦਰਸ਼ਕ ਤੁਹਾਡੇ ਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਨੇ। ਬਾਕੀ ਤਾਂ ਕੁਝ ਟਿੱਪਣੀਆਂ ਸਮਝਣਾ ਚਾਹਾਂਗੇ ਕਿ ਤਰਕ ਮੁੱਖ ਤੌਰ ਤੇ ਕਿਸ ਤਰ੍ਹਾਂ ਦੇ ਰਹੇ ਔਰ ਅਦਾਲਤ ਨੂੰ ਕਿਹੜੀਆਂ ਚੀਜ਼ਾਂ ਤੇ ਮੁੱਖ ਤੌਰ ਤੇ ਲੱਗਾ ਕਿ ਇਹ ਪਾਲਿਸੀ ਜਿਹੜੀ ਹੈ ਉਹ ਪੰਜਾਬ ਦੇ ਹਿੱਤ ਦੀ ਨਹੀਂ ਲੱਗੀ, ਜਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹ ਸਟੇ ਲਾਉਣ ਦੇ ਵਿੱਚ ਕਾਮਯਾਬ ਰਹੀਆਂ।
ਦੇਖੋ, ਇਹ ਪਹਿਲੀ ਪਾਲਿਸੀ ਹੈ ਜਿਹਦੇ 'ਚ ਕੋਈ ਕੰਪਨਸੇਸ਼ਨ ਨਹੀਂ ਹੈ, ਜਿਹਦੇ ਵਿੱਚ ਕੋਈ ਟਾਈਮ ਲਿਮਟ ਨਹੀਂ ਹੈ ਵੀ ਕਦੋਂ ਪਲਾਟ ਦੇਣਾ, ਕਦੋਂ ਡਿਵੈਲਪਮੈਂਟ ਹੋਣੀ ਹੈ, ਕੋਈ ਬਜਟ ਐਲੋਕੇਟ ਨਹੀਂ ਹੈ। ਔਰ ਇਹ ਮੇਰੀ ਪਟੀਸ਼ਨ ਦੇ ਵਿੱਚ ਜਿਹੜੀ ਬਾਲਿਓ ਪਿੰਡ ਦੀ ਢਾਈ ਸੌ ਏਕੜ ਦੇ ਜਿੰਨੇ ਮਾਲਕ ਨੇ, ਉਹ ਕਹਿੰਦੇ ਅਸੀਂ ਨਹੀਂ ਪ੍ਰਾਪਰਟੀ ਦੇਣੀ। This is the case where all the farmers of Balion ਪਿੰਡ ਦੇ ਸਾਰੇ ਕਿਸਾਨ ਵੀ ਅਸੀਂ ਇੱਕ ਇੰਚ ਨਹੀਂ ਦੇਣੀ। ਔਰ ਇਹਨਾਂ ਦੀ ਲੈਂਡ ਜਿਹੜੀ ਅਸੀਂ ਅਲੈਜ ਕੀਤਾ, ਮਲਟੀ ਕ੍ਰੌਪ ਲੈਂਡ ਹੈ, ਤਿੰਨ ਤਿੰਨ ਫਸਲਾਂ ਉਗਾ ਕੇ ਦੇਸ਼ ਦਾ ਢਿੱਡ ਭਰਦੇ ਨੇ ਇਹ। ਢਾਈ ਸੌ ਦੀ ਢਾਈ ਸੌ ਨੋਟੀਫਾਈ ਕਰਤੀ ਹੈ।
ਆ ਕਿਸਾਨ ਖੜੇ ਨੇ ਪਿੱਛੇ ਤੁਹਾਡੇ ਸਾਰੇ,
ਯੈਸ, these are ਸਮ, ਇਹ ਕੁਛ ਆਏ ਨੇ, ਇੱਕ ਸੌ ਦੋ ਲੋਕ ਇੱਥੇ ਅਪਰੋਚ ਕੀਤਾ ਕਿ ਅਸੀਂ ਪ੍ਰਾਪਰਟੀ ਨਹੀਂ ਦੇਣੀ ਭਾਈ, ਤੁਸੀਂ ਨੋਟੀਫਾਈ ਕਰਤੀ। ਔਰ ਜਿਹੜੀ ਪਾਲਿਸੀ ਸਟੇਟ ਨੇ ਐਨੈਕਟਮੈਂਟ ਕੀਤੀ ਹੈ, R F C T L A R R Act ਦੋ ਹਜ਼ਾਰ ਤੇਰਾਂ ਵਾਲਾ ਐਕਟ ਹੈ ਜਿਹੜਾ, ਉਹਦਾ ਸੈਕਸ਼ਨ ਇੱਕ ਸੌ ਸੱਤ ਕਹਿੰਦਾ ਸਟੇਟ ਪਾਲਿਸੀ ਬਣਾ ਸਕਦੀ ਹੈ, ਪਰ ਜੇ ਉਹ ਐਕਟ ਤੋਂ ਜ਼ਿਆਦਾ ਕੰਪਨਸੇਸ਼ਨ ਤੇ ਮੁਆਵਜ਼ਾ ਦੇਵੇ। ਐਕਟ ਕੀ ਕਹਿੰਦਾ? ਰੀਹੈਬਿਲਿਟੇਸ਼ਨ, ਰੀਸੈਟਲਮੈਂਟ ਕਰਨੀ ਹੈ। ਇਹਨਾਂ ਦੇ ਤੇਰਾਂ ਕਿੱਲੇ ਆ ਗਏ ਮੰਨ ਲਓ, ਜਿਹੜਾ ਤੇਰਾਂ ਤੇਰਾਂ ਕਿੱਲੇ ਆ ਗਏ, ਅੱਜ ਇਹ ਖੇਤੀ ਕਰਦਾ ਬੰਦਾ, ਸਾਰਾ ਸੰਦ ਬਣਾਇਆ ਹੋਇਆ ਇਹਨੇ। ਐਕਟ ਕਹਿੰਦਾ ਜਿਹੜਾ ਨਵਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜ ਸੌ ਪੰਤਾਲੀ ਐਮਪੀਆਂ ਨੇ ਬਣਾਇਆ, ਉਹ ਕਹਿੰਦਾ ਵੀ ਜੇ ਇਹਦਾ ਤੇਰਾਂ ਏਕੜ ਲੈਣੇ ਆ ਤਾਂ ਇਹਨੇ ਇਹਨੂੰ ਕਿੱਥੇ ਤੁਸੀਂ ਹੋਰ ਤੇਰਾਂ ਏਕੜ ਜਾਂ ਕੁਝ ਹੋਰ ਦੇਣਾ ਤਾਂ ਹੀ ਰੋਜੀ ਰੁਜ਼ਗਾਰ ਕਮਾਊਗਾ। ਰੀਸੈਟਲਮੈਂਟ ਨੂੰ ਹੁੰਦਾ ਪੁਨਰਵਾਸ, ਉਹ ਕਿਵੇਂ ਹੋਊਗਾ? ਐਸ ਆਈ ਏ ਹੁੰਦੀ ਹੈ ਪਹਿਲਾਂ, ਸੋਸ਼ਲ ਇੰਪੈਕਟ ਅਸੈਸਮੈਂਟ ਸਟੱਡੀ, ਉਹ ਮਿਸਿੰਗ ਹੈ।
ਯਾਨੀ ਯਾਨੀ ਮੁੱਖ ਤੌਰ ਤੇ ਪੈਂਹਠ ਹਜ਼ਾਰ ਏਕੜ ਦੇ ਪੈਰਲਲ ਕਿਤੇ ਪੈਂਹਠ ਹਜ਼ਾਰ ਏਕੜ ਹੋਰ ਲੱਭਦੀ ਨਹੀਂ, ਉਹ ਲੱਭਣੀ ਔਖੀ ਹੈ, ਇਹ ਵੀ ਇੱਕ ਆਧਾਰ ਰਿਹਾ।
ਨਹੀਂ ਨਹੀਂ, this is what I'm say, resettlement ਕਰੋ ਨਾ। It is not ਇੱਕ ਵੀ ਪੈਂਹਠ ਹਜ਼ਾਰ ਦੀ ਪੈਂਹਠ ਹਜ਼ਾਰ ਦੇਣੀ ਹੈ ਤੁਸੀਂ। This is not the law says, it's a resettlement ਕਰਨੀ ਹੈ। ਇਹਨਾਂ ਦਾ ਇਹਨਾਂ ਦੇ ਖੇਤਾਂ ਤੇ ਜਿਹੜਾ ਸੀਰੀ ਹੈ, ਉਹਦਾ ਪਰਿਵਾਰ ਵੀ ਤਾਂ ਡਿਪੈਂਡੈਂਟ ਹੈ, ਉਹਦਾ ਪ੍ਰਾਵਧਾਨ ਦਾ ਵੀ ਜੱਜ ਸਾਹਿਬ ਨੇ ਅੱਜ ਜ਼ਿਕਰ ਕੀਤਾ, ਕਿਉਂਕਿ ਉਹ ਐਕਟ ਕਹਿੰਦਾ ਉਹਦਾ ਪ੍ਰਾਵਧਾਨ। ਐਸ ਆਈ ਏ ਜਿਹੜੀ ਸਟੱਡੀ ਹੋਊਗੀ, ਉਹ ਦੱਸੂਗੀ ਇਹਦੇ ਕਿੰਨੇ ਬੈਨੀਫਿਟ ਨੇ। ਇਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਟੱਡੀ ਹੁੰਦੀ ਹੈ ਦੋ ਹਜ਼ਾਰ ਛੇ ਦੀ ਪਾਲਿਸੀ ਦੇ ਅਕੋਰਡਿੰਗਲੀ। ਉਹ ਨੈਸ਼ਨਲ ਹਾਈਵੇ ਵੀ ਕਰਦਾ, ਹਾਲਾਂਕਿ ਸੜਕਾਂ ਬਣਾਉਣੀਆਂ ਉਹਨਾਂ ਨੇ, ਇਹ ਤਾਂ ਮਾਸ ਲੈਵਲ ਤੇ ਬਹੁਤ ਜ਼ਿਆਦਾ ਜ਼ਮੀਨ ਲੈਣੀ ਹੈ ਨਾ ਅਰਬਨਾਈਜੇਸ਼ਨ ਵਾਸਤੇ। ਔਰ ਐਕਟ ਇਹ ਕਹਿੰਦੇ ਪਲਾਟ ਦੇਣਾ ਜੀ, ਡਿਵੈਲਪਡ ਦਵਾਂਗੇ ਪਲਾਟ। ਜਿਹੜਾ ਐਕਟ ਬਣਿਆ ਹੋਇਆ, ਜੇ ਕੰਪਲਸਰੀ ਐਕੁਜੀਸ਼ਨ ਹੋਣੀ ਹੈ ਨਾ, ਉਹ ਵੀ ਕਹਿੰਦਾ ਜੇ ਅਰਬਨਾਈਜੇਸ਼ਨ ਵਾਸਤੇ ਹੋਣੀ ਹੈ ਤਾਂ ਵੀਹ ਪਰਸੈਂਟ ਉਹਦਾ ਡਿਵੈਲਪਡ ਏਰੀਆ ਕਿਸਾਨ ਨੂੰ ਆਫਰ ਕਰਨਾ ਤੁਸੀਂ। ਫਿਰ ਪਾਲਿਸੀ ਨਾਲੋਂ ਤਾਂ ਉਹ ਬੈਟਰ ਹੈ ਜਿਹੜਾ ਨੌਕਰੀ ਦਾ ਪ੍ਰਾਵਧਾਨ ਵੀ ਹੈ। ਨੌਕਰੀ ਇੱਕ ਟੱਬਰ ਦੇ ਜੀ ਨੂੰ, ਜੇ ਮਾਸ ਡਿਸਪਲੇਸਮੈਂਟ ਹੈਗੀ ਆ, ਉਹ ਪਬਲਿਕ ਪਰਪਸ ਤਾਂ ਮਿਸਿੰਗ ਹੈ ਇਹਦੇ ਵਿੱਚ।
ਅੱਛਾ, ਆਂਦੇ ਸਰਕਾਰ ਵਾਲੇ ਪਾਸੋਂ ਦਲੀਲਾਂ ਆਈਆਂ ਸੀ ਕਿ ਅਸੀਂ ਪਹਿਲਾਂ ਵੀ ਡਿਵੈਲਪ ਕੀਤੇ ਆ, ਉਹਨਾਂ ਨੂੰ ਵੀ ਜਿਹੜਾ ਹੁਣ ਵੀ ਮੁਆਵਜ਼ਾ ਅਸੀਂ ਦੇਣਾ ਹੈ, ਲੱਖ ਰੁਪਏ ਦੀ ਗੱਲ ਹੋ ਰਹੀ ਸੀ, ਇਹ ਦਾਅਵੇ ਕੀਤੇ ਗਏ।
ਨਹੀਂ, ਸਰਕਾਰ ਦੇ ਵੱਲੋਂ ਤਾਂ ਕੋਰਟ ਨੇ ਅੱਜ ਪੁੱਛਿਆ ਵੀ ਦੋ ਹਜ਼ਾਰ ਪੰਦਰਾਂ 'ਚ ਜਿਹੜੀ ਗਮਾਡਾ ਨੇ ਮੋਹਾਲੀ 'ਚ ਕੀਤੀ ਸੀ, ਉਹ ਪਲਾਟ ਵਾਲਾ ਕੇਸ ਅੱਜ ਲੱਗਿਆ ਹੋਇਆ, ਉਹ ਮੈਂਸ਼ਨ ਵੀ ਜੱਜ ਸਾਹਿਬ ਨੇ ਕੀਤਾ, ਸ਼ਾਇਦ ਆਰਡਰ 'ਚ ਆਵੇ।
ਉਹਨੂੰ ਤਾਂ ਤੁਸੀਂ ਤੇਰਾਂ ਸਾਲ, ਦਸ ਸਾਲ ਹੋ ਦਸ ਸਾਲ ਹੋ ਗਏ, ਉਹਨੂੰ ਪਲਾਟ ਨਹੀਂ ਮਿਲਿਆ, ਕੋਰਟਾਂ 'ਚ ਧੱਕੇ ਖਾ ਰਿਹਾ।
ਅਜੇ ਨਹੀਂ ਮਿਲਿਆ।
ਜਿਹੜੀ ਪਾਲਿਸੀ ਦੱਸਦੀ ਉਹਨੇ ਵੀ ਕਿੰਨੇ ਸਾਲ 'ਚ ਤੁਸੀਂ ਡਿਵੈਲਪ ਕਰਕੇ ਦੇਣੀ ਹੈ, ਕਦੋਂ ਪਲਾਟ ਦੇਣਾ, ਉਹਦੇ ਵਿੱਚ ਤਾਂ ਫਿਰ ਤਾਂ ਕਈ ਸਦੀਆਂ ਲੰਘ ਜਾਣਗੀਆਂ।
ਯਾਨੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ, ਲੈਂਡ ਪੂਲਿੰਗ ਪਾਲਿਸੀ ਤੇ ਲਈ ਗਈ ਸੀ, ਉਹਨੂੰ ਵੀ ਪਲਾਟ ਦੇਣਾ ਸੀ, ਪਰ ਉਹ ਪਲਾਟ ਹਾਲੇ ਤੱਕ ਨਹੀਂ ਮਿਲਿਆ,
ਪਲਾਟ ਨਹੀਂ ਮਿਲਿਆ, ਉਹ ਕੇਸ ਲੱਗਿਆ ਹੋਇਆ ਸੀ ਜੱਜ ਸਾਹਿਬ ਨੇ।
ਜ਼ਮੀਨ ਚਲੀ ਗਈ।
ਜ਼ਮੀਨ ਤਾਂ ਲਈ ਲਈ ਨਾ, ਉਹ ਉਹ ਸੈਕਟਰ ਵੀ ਡਿਵੈਲਪ ਨਹੀਂ ਕੀਤਾ ਹਾਲੇ ਤੱਕ, ਉਹ ਜਿਹੜਾ ਉਹਨਾਂ ਨੇ ਮੈਂਸ਼ਨ ਕੀਤਾ ਉੱਥੇ। So the question again coming to this very policy, from the very inception I am saying it is, ਇਹ ਇੱਕ ਨਹੀਂ ਅਨੇਕਾਂ ਗਰਾਊਂਡਸ ਤੋਂ ਲੈਪਸ ਹੈ ਇਹਦੇ ਵਿੱਚ। ਇੱਥੋਂ ਤੱਕ ਦਾ ਪ੍ਰਾਵਧਾਨ ਹੈ, ਜੇ ਇਹ ਲੋਕਾਂ ਦੀ ਜੇ ਡਿਵੈਲਪਮੈਂਟ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਅਰਬਨਾਈਜੇਸ਼ਨ ਦੀ, ਅਰਬਨਾਈਜੇਸ਼ਨ ਦੇ ਵਿੱਚ ਕਦੋਂ ਅਰਬਨਾਈਜੇਸ਼ਨ ਹੋਣੀ ਹੈ, ਪਾਪੂਲੇਸ਼ਨ, ਤਿੰਨ ਚੀਜ਼ਾਂ ਗੱਲ ਕਰੀਆਂ। ਮੇਰੇ ਵਾਲੀ ਮੇਰੇ ਵਾਲੇ ਕੇਸ ਵਿੱਚ ਉਹ ਨੋਟੀਫਿਕੇਸ਼ਨ ਜਿਹੜਾ ਪਾਵਰ ਦਿੰਦਾ ਸਟੇਟ ਨੂੰ ਕਿ ਵੀ ਤੁਸੀਂ ਪਾਲਿਸੀ ਲੈ ਕੇ ਆਓ, ਉਹ ਵੀ ਅੰਡਰ ਚੈਲੰਜ ਹੈ ਮੇਰੇ ਵਾਲੇ 'ਚ। ਮਿਸਟਰ ਗਿੱਲ ਵਾਲੇ 'ਚ ਉਹ ਮਿਸਿੰਗ ਹੈ, ਉਹ ਨਹੀਂ ਹੈ। ਮੇਰੇ ਵਾਲੇ 'ਚ ਨੋਟਿਸ ਵੀ ਹੋਇਆ ਕੇਸ ਵਿੱਚ ਅੱਜ।
ਅੱਛਾ, ਇੱਕ ਨਾ ਮੇਰੇ ਸਾਥੀ Vijay ਹੁਣੇ ਪੁੱਛ ਰਹੇ ਸੀ, ਉਹ ਜ਼ਿਕਰ ਕਰ ਰਹੇ ਸੀ ਵੀ ਕਿਤੇ ਐਸਾ ਤਾਂ ਨਹੀਂ ਹੋਇਆ ਵੀ ਜਿਹੜਾ ਵੱਡਾ ਮੋਰਚਾ ਵੱਢ ਲਿਆ, ਪੈਂਹਠ ਹਜ਼ਾਰ ਏਕੜ ਜ਼ਮੀਨ ਨੂੰ ਇਕੱਠਾ ਲੈਂਡ ਪੂਲਿੰਗ ਪਾਲਿਸੀ 'ਚ ਲੈਣਾ, ਇਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਦੇ ਅਗੇਂਸਟ ਗਿਆ?
I am coming to that. Yes. ਮੈਂ ਕਹਿੰਦਾ ਚਾਹੇ ਢਾਈ ਸੌ ਹੀ ਹੁੰਦਾ ਮੇਰੇ ਵਾਲਾ ਤਾਂ ਵੀ ਨਹੀਂ ਸਬਸਿਸਟ ਕਰਦੀ। ਲਾਅ ਦੇ ਅਗੇਂਸਟ ਜਾ ਸਕਦੀ ਹੈ ਸਟੇਟ, ਸਟੇਟ ਲਾਅ ਨੂੰ ਵਾਇਲੇਟ ਕਰਕੇ ਜਾਏ ਨਹੀਂ ਸਕਦੀ ਅੱਗੇ।
ਨਹੀਂ, ਪਰ ਨਪਿੰਦਰ, ਇੱਕ ਸਵਾਲ ਇਹਨਾਂ ਨੂੰ ਜ਼ਰੂਰ ਪੁੱਛਿਓ ਵੀ ਐਰੋ ਸਿਟੀ ਬਣੀ ਹੈ, ਇਕੋ ਸਿਟੀ ਇੱਕ, ਇਕੋ ਸਿਟੀ ਦੋ, ਇਕੋ ਸਿਟੀ ਤਿੰਨ ਚ ਵੀ ਨੋਟਿਸ ਹੋਏ ਹੋਏ ਆ, ਫਿਰ
ਸੋ ਇਹਨਾਂ ਕੇਸਾਂ ਦੇ ਵਿੱਚ ਪੈਂਹਠ
ਸਵਾਲ ਆ ਰਿਹਾ ਜੀ ਵਿਜੇ
ਉਹਨਾਂ ਦਾ ਕੀ ਮਤਲਬ ਹੈ?
ਜੀ। ਇਹ ਕਹਿੰਦੇ ਕਿ ਇਕੋ ਸਿਟੀ ਥ੍ਰੀ ਦੇ ਵਿੱਚ ਉਹਨੂੰ ਲੈ ਕੇ ਵੀ ਨੋਟਿਸ ਹੋਏ ਹੋਏ ਆ, ਫਿਰ ਇਹ ਸਾਰੇ ਮਸਲੇ ਦਾ ਕੀ ਹੋਏਗਾ?
ਇਹ ਮੋਹਾਲੀ ਵਾਲੇ ਤਾਂ ਉਹਨਾਂ ਨੇ ਅੱਜ ਵੀ ਉਹ ਕੇਸ ਵਿੱਚ ਕੀਤਾ ਵੀ ਉਹ ਦੱਸੋ ਭਾਈ ਤੁਸੀਂ ਕਦੋਂ ਤੱਕ ਗਮਾਡਾ ਨੂੰ ਵੀ ਇਹਨਾਂ ਨੂੰ ਜਿਹੜੇ ਕਿਸਾਨ ਫਿਰਦੇ ਆ ਪੋਜੈਸ਼ਨ ਲੈਣ ਵਾਸਤੇ ਉਹਨਾਂ ਨੂੰ ਵੀ ਦੱਸ ਦਿਓ ਕਦੋਂ ਦੇਣਾ, ਜਿਹੜੇ ਪਹਿਲਾਂ ਕਰਿਆ ਹੋਇਆ ਨਵੇਂ ਨੂੰ ਤਾਂ ਛੱਡੋ ਤੁਸੀਂ।
ਯਾਨੀ ਕੋਰਟ ਨੂੰ ਅਗਲਾ ਪਿਛਲਾ ਸਾਰੇ ਕੇਸ, ਕੁਦਰਤੀ ਇੱਕ ਦੋ ਕੇਸ ਪੁਰਾਣੇ ਵੀ ਸੀ ਤੇ ਉਹ ਸਾਰਿਆਂ ਨੂੰ ਹੀ ਉਹਨਾਂ ਨੇ ਕਲੱਬ ਹੀ ਕਰ ਲਿਆ।
ਯੈਸ, ਇਹ ਬੈਂਚ ਕੋਲ ਹੈ ਉਹ ਕੇਸ, ਐਕੁਜੀਸ਼ਨ ਵਾਲੇ ਮੈਟਰ ਇਹਨਾਂ ਕੋਲ ਰੋਸਟਰ ਦੇ ਅਕੋਰਡਿੰਗਲੀ ਪੈਂਡਿੰਗ ਸੀ, ਕੋਰਟ ਨੇ ਉਹ ਕੇਸ ਰੱਖਿਆ ਹੋਇਆ ਸੀ ਔਰ ਇਸ ਦੇ ਦੌਰਾਨ ਕੁਐਸਚਨਿੰਗ ਕੀਤੀ ਹੈ ਸਟੇਟ ਨੇ, ਸਟੇਟ ਨੂੰ ਕੋਰਟ ਨੇ ਵੀ ਕਿ ਹਾਂ ਤੁਸੀਂ ਕਦੋਂ ਦੇਵੋਗੇ ਇਹਨਾਂ ਨੂੰ, ਕਿਉਂ?
ਹਾਂ,
ਕਿਉਂਕਿ ਉਹ ਕੇਸ ਅਲੱਗ ਚੱਲਦਾ ਪਿਆ, ਉਹ ਵੀ ਨਹੀਂ ਪੂਰਾ ਹੋਇਆ।
ਔਰ ਹੁਣ ਚਾਰ ਹਫ਼ਤੇ ਦਾ ਸਮਾਂ ਉਹ ਕਲੀਅਰ ਕਰ ਦਿਓ।
ਹੁਣ ਨਹੀਂ, ਹਲੇ ਆਰਡਰ ਆਣਾ ਕਿ ਚਾਰ ਹਫ਼ਤੇ ਦਾ, ਕਿਉਂਕਿ ਹਲੇ ਇੰਟਰਮ ਸਟੇ ਹੋਈ ਹੈ।
ਹਾਂ ਹਾਂ,
ਸਟੇ ਇੰਟਰਮ ਹੋਣ ਤੋਂ ਬਾਅਦ ਸਟੇਟ ਨੂੰ ਆਪਣਾ ਡਿਟੇਲ ਰਿਪਲਾਈ ਫਾਈਲ ਕਰਨ ਦਾ ਹੱਕ ਹੈ, ਉਸ ਤੋਂ ਬਾਅਦ ਰੈਪਲੀਕੇਸ਼ਨ ਫਾਈਲ ਹੁੰਦੀ ਹੈ, ਫਾਈਨਲ ਐਡਜੂਡੀਕੇਸ਼ਨ ਉਦੋਂ ਜਿਹੜੀ ਆ ਹੁੰਦੀ ਰਹੂਗੀ, ਉਹ
ਹੂੰ ਨੈਕਸਟ ਹੀਅਰਿੰਗ ਵੀ ਜਿਹੜੀ ਆ ਉਹ ਜਦੋਂ ਰਿਟਨ ਆਰਡਰ ਆਏਗਾ ਉਦੋਂ ਕਲੀਅਰ ਹੋ ਜਾਏਗੀ।
ਉਦੋਂ ਕਲੀਅਰ ਹੋਏਗੀ, ਕਿਉਂਕਿ at present when I was in the court and coming out of the court at that time the next date of hearing was not conveyed.
ਫਿਲਹਾਲ ਵਰਬਲੀ ਚਾਰ ਹਫ਼ਤੇ ਦੀ ਇੱਕ ਰੋਕ ਕਵਾਂਗੇ ਆਪਾਂ
ਯੈਸ ਯੈਸ ਜਿਹੜਾ ਜਿਹੜਾ ਹੁਣ ਉਹ ਪਾਲਿਸੀ ਦੇ ਅਕੋਰਡਿੰਗਲੀ ਇੱਥੋਂ ਤੱਕ ਕਿਹਾ ਹੋਇਆ ਸੀ ਕਿ ਵੀ ਤੁਸੀਂ ਇਹਦੇ ਤੇ ਲੋਨ ਨਹੀਂ ਲੈ ਸਕਦੇ ਸੀ ਐਲ ਯੂ ਵਾਲਾ, ਉਹ ਉਹ ਸਬਸਟੈਂਸ਼ੀਅਲ ਕੁਐਸਚਨ ਹੈ। Let's see, ਕਿਉਂਕਿ ਪਾਲਿਸੀ ਸਟੇ ਹੋ ਗਈ, ਮਤਲਬ ਕੋਈ ਲੋਨ ਲਿਆ, ਕੋਈ ਵੇਚੇ, ਕੁਛ ਆਪਣਾ ਡੀਲ ਕਰੇ ਪ੍ਰਾਪਰਟੀ ਨੂੰ, ਕੋਈ right to property still a constitutional right.
ਜੀ।
Yes.
ਤਾਂ ਬਿਲਕੁਲ ਵਿਜੇ, ਕਾਫੀ ਚੀਜ਼ਾਂ ਕਲੀਅਰ ਕਰ ਦਿੱਤੀਆਂ ਨੇ ਇਹਨਾਂ ਨੇ ਕਿ ਔਰ ਇਹਨਾਂ ਤੇ ਇਹ ਵੀ ਦਾਅਵਾ ਕਰ ਦਿੱਤਾ ਕਿ ਇੱਥੋਂ ਤੱਕ ਕਿ ਜੇ ਆਪਾਂ ਪੈਂਹਠ ਹਜ਼ਾਰ ਏਕੜ ਦੀ ਗੱਲ ਕਰਦੇ, ਕਹਿੰਦੇ ਨੇ ਜੇ ਢਾਈ ਸੌ ਏਕੜ ਵੀ ਹੁੰਦੀ ਤਾਂ ਵੀ ਨਹੀਂ ਸੀ ਇਹ ਪੋਸੀਬਲ ਹੋਣਾ।
ਜੀ ਜੀ